ਬੇਟਾ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਤਿੰਦਰਦੀਪ ਕੌਰ ਹੈ।
ਅੱਜ 10ਵੀਂ ਦੇ ਨਤੀਜੇ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਸੈਕਿੰਡ ਪੋਜੀਸ਼ਨ ਮਿਲੀ ਹੈ, ਤਾਂ ਦੇਖਦੇ ਹੋ ਕਿੰਨੀ ਖੁਸ਼ੀ ਹੋਈ ਹੈ?
ਸਰ, ਬਹੁਤ ਖੁਸ਼ੀ ਹੋ ਰਹੀ ਹੈ।
ਪੜ੍ਹਾਈ ਦੇ ਵਿੱਚ ਤੁਸੀਂ ਕਿਸ ਤਰ੍ਹਾਂ, ਤੇ ਤੁਹਾਡੇ ਟੀਚਰਸ ਨੇ ਦੱਸਿਆ ਵੀ ਤੁਸੀਂ ਟਿਊਸ਼ਨ, ਮਿਹਨਤ ਕਿੰਨੀ ਕੁ ਸੀ?
ਮਿਹਨਤ ਤਾਂ ਬਹੁਤ ਜ਼ਿਆਦਾ ਸੀ ਸਰ, ਦਿਨ 'ਚ ਸਕੂਲ ਤੋਂ ਇਲਾਵਾ ਵੀ 10-11 ਘੰਟੇ ਪੜ੍ਹਦੇ ਸੀ, ਲੇਟ ਨਾਈਟ ਸਟੱਡੀ ਵੀ ਕਰਦੇ ਸੀ। ਨਰਸਰੀ ਕਲਾਸ ਤੋਂ ਲੈ ਕੇ ਪਲੱਸ 2 ਤੱਕ ਮੈਂ ਇੱਥੇ ਹੀ ਪੜ੍ਹ ਰਹੀ ਹਾਂ। ਬਾਬਾ ਫਰੀਦ ਸਕੂਲ ਦੇ MD sir Harjeet Singh Brar ਦਾ ਵੀ ਬਹੁਤ ਯੋਗਦਾਨ ਸੀ। ਸਕੂਲ ਦਾ ਸਟਾਫ ਬਹੁਤ ਵਧੀਆ ਹੈ, ਕੋਈ ਟਿਊਸ਼ਨ ਦੀ ਲੋੜ ਨਹੀਂ ਪਈ। ਇੱਥੋਂ ਦੇ ਟੀਚਰਸ ਬਹੁਤ ਵਧੀਆ ਨੇ, ਹਰ ਡਾਊਟ ਸੋਲਵ ਕਰਦੇ ਨੇ। ਪੇਪਰ ਵੀ ਬਹੁਤ ਵਧੀਆ ਹੋਏ ਸੀ, ਲੱਗ ਰਿਹਾ ਸੀ ਵੀ ਆ ਸਕਦਾ, ਪੋਜੀਸ਼ਨ ਆ ਸਕਦੀ ਹੈ ਤੇ
ਜਿਹੜੇ ਤੁਹਾਡੇ ਨਾਲ ਸਪੋਰਟਰ ਸੀ, ਤੁਹਾਡੇ ਟੀਚਰ?
ਪੇਰੈਂਟਸ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ, ਟੀਚਰਸ ਵੀ ਬਹੁਤ ਵਧੀਆ। ਮੇਰੀ ਹੌਬੀ, ਮੈਂ ਨੈਟਬਾਲ ਖੇਡਦੀ ਹਾਂ, ਪੜ੍ਹਨਾ ਮੇਰੀ ਹੌਬੀ ਹੈ। ਨੈਟਬਾਲ ਦੇ ਵਿੱਚ ਇਸ ਸਾਲ ਅੰਡਰ 17 ਲੁਧਿਆਣੇ ਨੈਸ਼ਨਲ ਹੋਈ ਸੀ, ਉਸ ਵਿੱਚ ਮੇਰਾ ਗੋਲਡ ਮੈਡਲ ਹੈ। ਜਦੋਂ ਦੀ ਇਸ ਸਕੂਲ 'ਚ ਨੈਟਬਾਲ ਸਟਾਰਟ ਹੋਈ ਹੈ, ਮੈਂ ਉਦੋਂ ਦੀ ਖੇਡ ਰਹੀ ਹਾਂ।
ਤੁਹਾਡਾ ਏਮਸ ਕੀ ਹੈ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਅਤੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ
ਨੌਜਵਾਨ ਪੀੜ੍ਹੀ ਨੂੰ, ਤੁਹਾਡੇ ਜਿਹੜੇ ਤੁਹਾਡੀ ਹਮ ਉਮਰ ਨੇ, ਸਾਥੀ ਨੇ, ਜਿਹੜੇ ਨੌਜਵਾਨ ਲੜਕੇ ਲੜਕੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਹਾਂ। ਆਪਣੀ ਸਟੱਡੀ ਵੱਲ ਧਿਆਨ ਦੇਣਾ ਚਾਹੀਦਾ, ਸੋਸ਼ਲ ਮੀਡੀਆ ਬਹੁਤ ਘੱਟ ਯੂਜ਼ ਕਰਨਾ ਚਾਹੀਦਾ, ਆਪਣੇ ਟੀਚਰਸ ਦਾ, ਆਪਣੇ ਸਕੂਲ ਦਾ ਅਤੇ ਪੇਰੈਂਟਸ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਅਤੇ ਉਹਨਾਂ ਦੀ ਕਹਿਣਾ ਮੰਨਣਾ ਚਾਹੀਦਾ।
ਕਿੰਨਾ ਕੁ ਮੋਬਾਈਲ ਯੂਜ਼ ਕਰਦੇ ਸੀ ਆਪਦੀ ਜਦੋਂ ਹੁਣ ਤੱਕ ਸਟੱਡੀ ਤੋਂ ਬਿਨਾਂ ਕਹਿ ਦਈਏ ਤਾਂ?
ਸਟੱਡੀ ਤੋਂ ਬਿਨਾਂ ਤਾਂ ਮੈਂ ਮੋਬਾਈਲ ਨਹੀਂ ਯੂਜ਼ ਕਰਦੀ ਸੀ। ਸਟੱਡੀ ਲਈ ਜੇ ਕੋਈ ਕਨਸੈਪਟ ਸਮਝਣਾ ਹੁੰਦਾ ਸੀ, ਉਹਦੇ ਲਈ ਯੂਜ਼ ਕਰਦੀ ਸੀ। ਇਸ ਤੋਂ ਇਲਾਵਾ ਫੋਨ ਯੂਜ਼ ਹੀ ਨਹੀਂ ਕਰਦੀ ਸੀ।
ਪੇਰੈਂਟਸ ਦੀ ਕਿੰਨੀ ਸਪੋਰਟ?
ਪੇਰੈਂਟਸ ਵੀ ਬਹੁਤ ਸਪੋਰਟਿਵ ਨੇ। ਚਾਚੂ ਜੇ ਮੈਨੂੰ ਕਿਸੇ ਵੀ ਚੀਜ਼ 'ਚ ਕਨਫਿਊਜ਼ਨ ਹੁੰਦੀ ਸੀ, ਮੇਰੇ ਚਾਚੂ ਵੀ ਮੇਰਾ ਡਾਊਟ ਸੋਲਵ ਕਰਦੇ ਸੀ ਅਤੇ ਸਾਰਿਆਂ ਨੇ ਬਹੁਤ ਸਪੋਰਟ ਕੀਤੀ ਹੈ।
ਮੇਰਾ ਨਾਮ ਹਰਜੀਤ ਸਿੰਘ। ਤੁਹਾਡੇ ਸਕੂਲ ਦੂਜੇ ਸਥਾਨ ਤੇ ਹੈ 10ਵੀਂ ਦੇ ਜੋ ਅੱਜ ਬੋਰਡ ਦੇ ਪ੍ਰੀਖਿਆ ਜੋ ਰਿਜ਼ਲਟ ਅਨਾਉਂਸ ਹੋਇਆ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਜੀ, ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜੋ 10ਵੀਂ ਜਮਾਤ ਦੇ ਜਿਹੜੇ ਨਤੀਜੇ ਆ, ਉਹਨਾਂ ਦਾ ਐਲਾਨ ਕੀਤਾ ਹੈ। ਸਾਡੇ ਸਕੂਲ ਦੀ ਵਿਦਿਆਰਥਣ ਰਤਿੰਦਰਦੀਪ ਕੌਰ, ਡਾਟਰ ਆਫ ਨਿਰਮਲ ਸਿੰਘ, ਵਾਸੀ ਪਿੰਡ ਛੱਤਿਆਣਾ, ਇਹਨਾਂ ਨਤੀਜਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਇਸ ਬੱਚੀ ਨੇ ਦੂਸਰਾ ਸਥਾਨ ਜਿਹੜਾ ਹਾਸਲ ਕੀਤਾ ਹੈ। ਇਹ ਸਾਡੇ ਵਾਸਤੇ, ਬੱਚੇ ਵਾਸਤੇ, ਉਸ ਦੇ ਪਰਿਵਾਰ, ਸਾਡੇ ਸਮੂਹ ਸਟਾਫ ਵਾਸਤੇ ਅਤੇ ਆਪਣੇ ਪੂਰੇ ਇਲਾਕੇ ਵਾਸਤੇ ਹੀ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਹੈ ਇਹ ਸੰਸਥਾ ਨੂੰ ਅਸੀਂ ਆਪਣੀ ਮਿਹਨਤ ਦੇ ਸਦਕਾ, ਸਟਾਫ ਦੀ ਮਿਹਨਤ ਦੇ ਸਦਕਾ, ਬੱਚਿਆਂ ਦੀ ਤੇ ਉਹਨਾਂ ਦੇ ਮਾਤਾ ਪਿਤਾ ਦੇ ਸਹਿਯੋਗ ਦੇ ਨਾਲ ਪੂਰੀ ਭਾਰਤ ਦੇ ਵਿੱਚ ਆਪਣੇ ਇਲਾਕੇ ਦਾ ਜਿਹੜਾ ਨਾਮ ਹੈ ਉਹ ਚਮਕਾਈਏ। ਇਸ ਵਾਰ 8th class ਦਾ ਰਿਜ਼ਲਟ ਅਨਾਉਂਸ ਹੋਇਆ, ਉਸ ਦੇ ਵਿੱਚ ਸਾਡੇ ਦੋ ਬੱਚੇ ਮੈਰਿਟ ਦੇ ਵਿੱਚ ਸਨ। ਪਲੱਸ 2 ਕਲਾਸ ਦਾ ਰਿਜ਼ਲਟ ਅਨਾਉਂਸ ਹੋਇਆ, ਉਸ ਵਿੱਚ ਵੀ ਸਾਡੇ ਦੋ ਬੱਚੇ ਮੈਰਿਟ ਵਿੱਚ ਸਨ। ਔਰ ਇਸ ਬੱਚੀ ਨੇ ਅੱਜ ਜੋ ਮੈਟ੍ਰਿਕ ਦਾ ਰਿਜ਼ਲਟ ਅਨਾਉਂਸ ਕੀਤਾ ਗਿਆ, ਉਸ ਦੇ ਵਿੱਚ ਪੰਜਾਬ ਦੇ ਵਿੱਚ ਸੈਕੰਡ ਪਲੇਸ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਇੱਕ ਹੋਰ ਬੱਚਾ ਜੋ ਸਾਡਾ ਹੈ, ਉਹ ਮੈਰਿਟ ਦੇ ਵਿੱਚ ਆਇਆ ਹੈ।
ਕਿਸ ਤਰ੍ਹਾਂ ਲੱਗ ਰਿਹਾ ਹੈ ਅੱਜ ਪੰਜਾਬ ਭਰ ਦੇ ਵਿੱਚ ਤੁਹਾਡੇ ਸਕੂਲ ਦਾ ਨਾਮ ਬੇਟੀ ਨੇ ਚਮਕਾਇਆ, ਦੂਸਰੇ ਨੰਬਰ ਤੇ ਬੇਟੀ ਆਈ ਹੈ?
ਬਹੁਤ ਫਖਰ ਮਹਿਸੂਸ ਹੋ ਰਿਹਾ ਹੈ। ਨਰਸਰੀ ਕਲਾਸ ਤੋਂ ਲੈ ਕੇ ਹੀ ਇਹ ਬੱਚਾ ਜਿਹੜਾ ਸੀਗਾ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ। ਇਸ ਬੱਚੇ ਨੇ ਕਦੇ ਟਿਊਸ਼ਨ ਨਹੀਂ ਰੱਖੀ। ਸਾਡਾ ਜਿਹੜਾ ਹੈ
ਸਰ, ਆਪਣੇ ਸਕੂਲ ਦੀ ਬੱਚੀ ਜਿਹੜੀ ਸਟੇਟ ਚੋਂ ਦੂਜਾ ਨੰਬਰ ਤੇ ਆਈ ਹੈ, ਕਿਵੇਂ ਮਹਿਸੂਸ ਕਰਦੇ ਹੋ ਪਹਿਲਾਂ ਦੱਸੋ?
ਪਹਿਲੀ ਗੱਲ ਤਾਂ ਜੀ ਮੇਰਾ ਨਾਮ ਗੁਰਜੋਤ ਸਿੰਘ ਹੈ, ਮੈਂ ਲੈਕਚਰਰ ਕੈਮਿਸਟਰੀ ਤੇ ਮੈਂ ਇਹਨਾਂ ਨੂੰ ਸਾਇੰਸ ਵਿਸ਼ਾ ਪੜ੍ਹਾਉਂਦਾ ਸੀ। ਇਹ ਗੁੜੀਆ ਬਹੁਤ ਹੀ ਜ਼ਿਆਦਾ ਮਿਹਨਤੀ ਹੈ। ਰਤਿੰਦਰ ਵਾਕਈ ਇੱਕ ਮਿਹਨਤ ਦੀ ਮਿਸਾਲ ਹੈ। ਅਸੀਂ ਵੇਖਦੇ ਹਾਂ ਵੀ ਜਿਵੇਂ ਕੋਈ ਫ੍ਰੀ ਪੀਰੀਅਡ ਹੁੰਦਾ ਸੀ ਜਾਂ ਫਿਰ ਕੋਈ ਕਹਿ ਲਓ ਅਜਿਹਾ ਪੀਰੀਅਡ ਹੁੰਦਾ ਜਿਸ ਵਿੱਚ ਜ਼ਿਆਦਾ ਕੰਮ ਨਹੀਂ ਹੁੰਦਾ, ਤਾਂ ਇਹ ਗੁੜੀਆ ਉਸੇ ਪੀਰੀਅਡ ਵਿੱਚ ਆਪਦੀ ਗੇਮ ਲਾਉਣ ਵੀ ਜਾਂਦੀ ਸੀ, ਉਸੇ ਮੁੜ ਕੇ ਪਸੀਨੇ ਦੇ ਵਿੱਚ ਆ ਕੇ ਆਪਦੇ ਜਿਹੜੇ ਸੀ ਬਾਕੀ ਪੀਰੀਅਡ ਵੀ ਅਟੈਂਡ ਕਰਦੀ ਸੀ। ਕੋਈ ਟੈਸਟ ਨਹੀਂ ਇਸ ਕੁੜੀ ਨੇ ਕਦੇ ਮਿਸ ਕੀਤਾ, ਕਦੇ ਕੋਈ ਕਿਸੇ ਕਲਾਸ ਵਿੱਚ ਕਿਸੇ ਟੈਸਟ ਵਿੱਚੋਂ ਜਾਂ ਕਿਸੇ ਪੇਪਰ ਵਿੱਚੋਂ ਇਹਦੇ ਨੰਬਰ ਨਹੀਂ ਘੱਟ ਆਏ। ਇਹ ਗੁੜੀਆ ਹਮੇਸ਼ਾ ਹੀ ਪੜ੍ਹਦੀ ਹੋਈ ਦਿਖਾਈ ਦਿੰਦੀ ਸੀ ਤੇ ਪੜ੍ਹਦੀ ਹੋਈ ਅੱਜ ਇਹ ਸੈਕੰਡ ਪੋਜੀਸ਼ਨ ਤੇ ਆਈ ਹੈ। ਬਹੁਤ ਖੁਸ਼ੀ ਦੀ ਗੱਲ ਹੈ ਇਹ ਸਾਡੇ ਸਕੂਲ ਲਈ, ਬਾਬਾ ਫਰੀਦ ਲਈ ਤੇ ਸਾਡੇ ਇਲਾਕੇ ਮੁਕਤਸਰ ਸਾਹਿਬ ਲਈ, ਸਾਰੇ ਲਈ ਖੁਸ਼ੀ ਦੀ ਗੱਲ ਹੈ।
ਨੈਸ਼ਨਲ ਗੇਮਸ 'ਚ ਵੀ ਪਹਿਲਾਂ ਪੋਜੀਸ਼ਨ ਆਈ ਹੈ?
ਹਾਂਜੀ, ਇਹ ਸਾਡੇ ਸਕੂਲ ਦੀਆਂ ਅਕਸਰ ਕਹਿੰਦੇ ਆ ਬੱਚੇ ਨੈਸ਼ਨਲ ਗੇਮਾਂ ਵਿੱਚ ਖੇਡ ਰਹੇ ਆ। ਇਸ ਸਾਲ ਲਗਭਗ ਸਾਡੇ 19 9 ਬੱਚੇ ਜਿਹੜੇ ਸੀ ਨੈਸ਼ਨਲ ਵਿੱਚ ਖੇਡੇ ਸੀ। ਉਸ ਵਿੱਚੋਂ ਇਹ ਸਾਡੇ ਇੱਕ ਤਾਂ ਇਹਨਾਂ ਦੀ ਬੱਚੇ ਦੀ 17 ਵਿੱਚ ਪੋਜੀਸ਼ਨ ਆਈ ਸੀ, ਇੱਕ ਸਾਡੇ 21 ਵਾਲੇ ਬੱਚਿਆਂ ਦੀ ਪੋਜੀਸ਼ਨ ਆਈ ਸੀ ਇਸ ਵਾਰ, ਲੜਕੇ ਤੇ ਲੜਕੀਆਂ ਦੋਨਾਂ ਦੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਕੀ ਕਹਿਣਾ ਚਾਹੋਗੇ ਭੈਣ ਜੀ, ਬੇਟੀ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ?
ਬਹੁਤ ਬਹੁਤ ਖੁਸ਼ੀ ਸਾਨੂੰ ਮੇਰੀ ਬੇਟੀ ਦੀ ਪੜ੍ਹਾਈ ਸਾਰੀ ਵਧੀਆ ਚੱਲ
ਕਿਸ ਤਰ੍ਹਾਂ ਰਿਹਾ ਘਰੇ ਜੀ ਇਹਦਾ ਪੜ੍ਹਾਈ ਦਾ ਜੀ?
ਵਧੀਆ, ਬਹੁਤ ਮਿਹਨਤ ਕਰਦੀ ਦਿਨ ਰਾਤ।
ਅੱਜ ਲੱਗਦਾ ਵੀ ਸੁਪਨਾ ਪੂਰਾ ਹੋ ਗਿਆ ਜੋ ਤੁਸੀਂ ਦੇਖਿਆ ਸੀ?
ਸਪਨਾ ਪੂਰਾ।
ਖੁਸ਼ੀ ਕਿੰਨੀ ਕੁ ਮਾਂ ਨੂੰ ਸਭ ਤੋਂ ਕਿਉਂਕਿ ਜੁੜੀ ਹੈ ਸੀ?
ਬਹੁਤ ਖੁਸ਼ੀ।